ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇੱਕ ਨਵੀਂ ਚਰਚਾ ਦੇ ਉੱਤੇ ਹਾਜ਼ਰ ਹਾਂ, ਤੁਹਾਡਾ ਦੋਸਤ JP Singh, JP BOLDA ਤੇ। ਦੋਸਤੋ, ਸਲੂਟ ਅੱਜ ਸਾਰੇ ਭਾਰਤ ਨੂੰ ਵੀ ਜਦੋਂ ਵੀ ਦੇਸ਼ ਦੇ ਉੱਤੇ ਕਿਤੇ ਮੁਸੀਬਤ ਬਣੀ ਆ ਜਾਂ ਕੋਈ ਗੱਲਬਾਤ ਹੋਈ ਆ, ਤੇ ਜਿੱਥੇ ਦੇਸ਼ ਦੀਆਂ ਸਰਕਾਰਾਂ ਜਾਂ ਦੇਸ਼ ਦੀਆਂ ਪਾਰਟੀਆਂ ਇੱਕ ਹੋਈਆਂ ਨੇ, ਉੱਥੇ ਸਾਰਾ ਦੇਸ਼ ਜਿਹੜਾ ਇੱਕ ਹੋਇਆ, ਏਕਤਾ ਦਾ ਸਬੂਤ ਦਿੱਤਾ, ਜਿਸ ਦੀ ਜਿੰਦਾ ਮਿਸਾਲ ਅੱਜ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਰਿਹਾ, ਤੁਹਾਡੇ ਸਾਹਮਣੇ ਚਰਚਾ ਕਰ ਰਿਹਾ ਤੁਰਕੀ ਦੀ, ਜਿਹਨੂੰ ਤਰਕੀ ਵੀ ਕਿਹਾ ਜਾਂਦਾ। ਤੁਰਕੀ, ਉਸ ਦੇਸ਼ ਦਾ ਅੱਜ ਪੂਰੇ ਭਾਰਤ ਨੇ ਬਾਈਕਾਟ ਕਰ ਦਿੱਤਾ, ਜਿਸ ਦਾ ਕਾਰੋਬਾਰ ਭਾਰਤ ਦੇਸ਼ ਨਾਲ ਕਈ ਹਜ਼ਾਰ ਕਰੋੜਾਂ ਦਾ ਸੀ। ਅੱਜ ਸਾਰਿਆਂ ਨੇ ਉਸਦਾ ਬਾਈਕਾਟ ਕਰ ਦਿੱਤਾ ਤੇ ਉਹਦਾ ਕੋਈ ਵੀ ਜਿਹੜੀ ਸਮਾਨ ਸਾਡੇ ਦੇਸ਼ 'ਚ ਆ ਰਿਹਾ ਸੀ, ਵਿਕ ਰਿਹਾ ਸੀ, ਉਹਦਾ ਬਾਈਕਾਟ ਕਰਤਾ, ਬੰਦ ਕਰ ਦਿੱਤਾ। ਦੋਸਤੋ, ਕਾਹਦੇ ਵਾਸਤੇ? ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਥੋੜ੍ਹੇ ਦਿਨ ਪਹਿਲਾਂ ਜਿਹੜੀ ਹਿੰਦੁਸਤਾਨ ਤੇ ਪਾਕਿਸਤਾਨ ਦੀ ਜਿਹੜੀ ਲੜਾਈ ਸ਼ੁਰੂ ਹੋਈ ਸੀ, ਕੁਝ ਦਿਨ ਚੱਲੀ, ਉਹਦੇ ਵਿੱਚ ਪੂਰਾ ਪੂਰਾ ਸਾਥ ਤੁਰਕੀ ਨੇ ਪਾਕਿਸਤਾਨ ਦਾ ਦਿੱਤਾ। ਉਹਨੂੰ ਜੰਗੀ ਬੇੜੇ ਤੱਕ ਵੀ ਪ੍ਰੋਵਾਈਡ ਕਰਾਏ, ਉਹਦੀ ਪੂਰੀ ਹੈਲਪ ਕੀਤੀ ਔਰ ਸ਼ਰੇਆਮ ਉਹਦੀ ਮਦਦ ਕੀਤੀ। ਇਹ ਉਹ ਤੁਰਕੀ ਆ ਦੋਸਤੋ, ਇਹ ਉਹ ਤੁਰਕੀ ਦੇਸ਼ ਆ। ਸਾਡਾ ਦਿਲ ਜਿਹੜਾ ਸਾਨੂੰ ਗੁਰੂਆਂ ਨੇ, ਪੀਰਾਂ ਨੇ, ਪੈਗੰਬਰਾਂ ਨੇ ਦੱਸਿਆ ਵੀ ਕੋਈ ਮੁਸੀਬਤ 'ਚ ਹੁੰਦਾ ਤੇ ਉਹਦੀ ਮਦਦ ਕਰਨੀ। ਇਸੇ ਤੁਰਕੀ 'ਚ ਜਦੋਂ ਭੁਚਾਲ ਆਇਆ ਸੀ ਤੇ ਭਾਰਤ ਦੇਸ਼ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਉਹਨਾਂ ਦੀ ਸਰਕਾਰ ਨੇ ਫੈਸਲਾ ਕੀਤਾ ਕਿ ਇਸ ਦੇਸ਼ ਦੀ ਮਦਦ ਕੀਤੀ ਜਾਵੇ, ਇਹਨੂੰ ਰਾਸ਼ਨ ਤੇ ਕਈ ਕੁਝ ਉਹਨਾਂ ਨੂੰ ਮਾਲੀ ਮਦਦ ਵੀ ਕੀਤੀ। ਪਰ ਇਹ ਅਹਿਸਾਨ ਫਰਾਮੋਸ਼ ਦੇਸ਼ ਨਿਕਲਿਆ। ਹੋਰ ਭਾਵੇਂ ਕਿਸੇ ਨੇ ਕੀਤੀ ਜਾਂ ਨਹੀਂ ਕੀਤੀ, ਪਰ ਇਸ ਦੇਸ਼ ਨੇ ਸ਼ਰੇਆਮ ਪਾਕਿਸਤਾਨ ਦੀ ਮਦਦ ਕੀਤੀ, ਜੋ ਬੜੀ ਦੁਖਦਾਇਕ ਤੇ ਨਿੰਦਨ ਘਟਨਾ। ਉੱਥੇ ਹੀ ਸ਼ਾਬਾਸ਼ ਮੇਰੇ ਭਾਰਤ ਦੇਸ਼ ਦੇ, ਕਿਉਂਕਿ ਬਹੁਤ ਸਾਰਾ ਮਾਰਬਲ ਜਿਹੜਾ ਉਹ ਐਕਸਪੋਰਟ ਹੋ ਕੇ ਤੁਰਕੀ ਤੋਂ ਭਾਰਤ ਆਉਂਦਾ ਸੀ, ਭਾਰਤ ਵਿੱਚ ਵਿਕਦਾ ਸੀ, ਜੋ 2500 ਕਰੋੜ ਦੇ ਕਰੀਬ ਉਹਨਾਂ ਦਾ ਟਰਨਓਵਰ ਸੀ। ਉਸੇ ਤਰ੍ਹਾਂ ਹੀ ਤੁਰਕੀ ਦਾ ਸੇਬ ਜਿਹੜਾ ਭਾਰਤ ਦੇ ਵਿੱਚ ਬੜਾ ਪਸੰਦ ਕੀਤਾ ਜਾਂਦਾ ਸੀ, ਬਹੁਤ ਸੇਲ ਸੀ, ਤੁਰਕੀ ਤੋਂ ਸੇਬ ਵੀ ਆਉਂਦਾ ਸੀ, ਉਹਦੀ ਵੀ ਲਗਭਗ ਇੰਨੀ ਕੁ ਇਹਨਾਂ ਦੀ ਕੀਮਤ ਸੀ। ਤੇ ਜਿਹੜੇ ਸੈਲਾਨੀ ਜਾਂਦੇ ਸੀ, ਮੈਂ ਸਲੂਟ ਕਰਦਾ, ਸ਼ਾਬਾਸ਼ ਸਾਡੇ ਦੇਸ਼ ਦੇ, ਭਾਰਤ ਦੇ 50% ਤੋਂ ਵੱਧ ਲੋਕ ਜਿਹੜੇ ਆ ਉੱਥੇ ਟਿਕਟ ਕਰਾਈ ਸੀ ਘੁੰਮਣ ਜਾਣ ਦੀ, ਕਿ ਬਹੁਤ ਸਾਰੇ 3 ਲੱਖ ਦੇ ਕਰੀਬ ਜਿਹੜੇ ਸੈਲਾਨੀ ਤੁਰਕੀ ਹਰ ਸਾਲ ਘੁੰਮਣ ਜਾਂਦੇ ਸੀ ਭਾਰਤ ਤੋਂ, ਉਹਨਾਂ ਨੇ ਟਿਕਟਾਂ ਹੀ ਕੈਂਸਲ ਕਰਾਤੀਆਂ। ਅਸੀਂ ਆਣਾ ਨਹੀਂ ਤੁਹਾਡੇ ਦੇਸ਼, ਅਸੀਂ ਤੁਹਾਡੀ ਸਪੋਰਟ ਨਹੀਂ ਕਰਨੀ। ਲੋਕ ਸੜਕਾਂ ਤੇ ਉਤਰੇ ਨੇ, ਉਸ ਦੇਸ਼ ਦੇ ਪੁਤਲੇ ਜਲਾਏ ਜਾ ਰਹੇ ਨੇ। ਦੇਖੋ, ਇਹ ਏਕਤਾ ਦਾ ਸਬੂਤ ਆ, ਇੱਕ ਹੋਣ ਦਾ ਸਬੂਤ ਆ, ਜਿਹੜਾ ਬਹੁਤ ਹੀ ਵਧੀਆ ਸੰਦੇਸ਼ ਆ।
ਬਹੁਤ ਵਧੀਆ ਸੰਦੇਸ਼ ਕਿ ਅਸੀਂ ਇੱਕ ਵਾਂ, ਮੋਢੇ ਤੇ ਮੋਢਾ ਲਾ ਕੇ ਭਾਰਤ ਦੇ ਨਾਲ ਖੜ੍ਹੇ ਆਂ, ਭਾਰਤ ਦੇਸ਼ ਦੇ ਬੇਟੇ ਬੇਟੀਆਂ ਅਸੀਂ। ਸਾਰਿਆਂ ਨੇ ਕਹਿ ਤਾ, ਦੁਕਾਨਦਾਰਾਂ ਨੇ ਵੀ ਕਹਿ ਤਾ, ਅਸੀਂ ਸੇਬ ਵੇਚਣਾ ਹੀ ਨਹੀਂ, ਪਿੱਛੋਂ ਹੀ ਆਉਣਾ ਬੰਦ ਹੋ ਗਿਆ। ਮਾਰਬਲ ਵਾਲੇ ਵੀ ਜਿਹੜੇ ਬੜੇ ਬੜੇ ਵੱਡੇ ਬਿਜ਼ਨਸਮੈਨ ਸੀ, ਉਹ ਕਹਿੰਦੇ ਭਾਵੇਂ ਕਰੋੜਾਂ ਦਾ ਘਾਟਾ ਪੈ ਜੇ। ਟੂਰਿਸਟ ਵਾਲੇ ਵੀ ਕਹਿੰਦੇ ਭਾਵੇਂ ਕਰੋੜਾਂ ਦਾ ਘਾਟਾ ਪੈ ਜੇ, ਆਪਾਂ ਦੇਸ਼ ਦੇ ਨਾਲ ਖੜ੍ਹੇ ਆਂ। ਬਹੁਤ ਵਧੀਆ ਗੱਲ ਆ, ਬਹੁਤ ਮਨ ਨੂੰ ਖੁਸ਼ੀ ਹੁੰਦੀ ਆ। ਆਓ ਇਸੇ ਤਰ੍ਹਾਂ ਹੀ ਸਾਥ ਦਈਏ ਜਦੋਂ ਕਿਤੇ ਮੁਸੀਬਤ ਪੈਂਦੀ ਹੈ ਦੇਸ਼ ਦੇ ਉੱਤੇ ਤੇ। ਔਰ ਇਹਨੂੰ ਵੀ ਸਬਕ ਮਿਲਣਾ, ਕਿਉਂਕਿ ਹਿੰਦੁਸਤਾਨ ਦੇ ਕਰਕੇ ਹੀ ਇਹਨਾਂ ਦਾ ਰੋਟੀ ਪਾਣੀ ਚੱਲ ਰਿਹਾ ਸੀ, ਤੇ ਇਹਨੂੰ ਵੀ ਪਤਾ ਲੱਗਣਾ ਵੀ ਸਿਰਫ ਇੱਕ ਜਿਸ ਕਾਰਨ ਉਹਨੇ ਉਹਨਾਂ ਦਾ ਸਾਥ ਦਿੱਤਾ ਵਾ, ਤੁਸੀਂ ਜਾਣਦੇ ਹੋ, ਪਰ ਉਹਨੇ ਆਪਣੇ ਪੈਰਾਂ ਤੇ ਖੁਦ ਕੁਹਾੜੀ ਮਾਰੀ ਆ, ਕਿਉਂਕਿ ਸਾਡੀ ਉਹ ਦੇਸ਼ ਜਿਹੜਾ ਪਾਕਿਸਤਾਨ ਅੱਤਵਾਦ ਫੈਲਾ ਰਿਹਾ, ਉਗਰਵਾਦ ਫੈਲਾ ਰਿਹਾ, ਸਾਡੇ ਦੇਸ਼ ਦੇ ਵਿੱਚ ਆ ਕੇ ਉਹਨੇ ਸਾਡੇ 26 ਸੈਲਾਨੀਆਂ ਨੂੰ ਸ਼ਰੇਆਮ ਨਿਰਦੋਸ਼ ਨੂੰ ਗੋਲੀਆਂ ਮਾਰ ਕੇ ਉਹ ਚਲੇ ਗਏ। ਆਮ ਤੌਰ ਤੇ ਜੰਮੂ ਕਸ਼ਮੀਰ ਦੇ ਵਿੱਚ ਘਟਨਾਵਾਂ ਅੱਤਵਾਦ ਦੀਆਂ ਹੁੰਦੀਆਂ ਤੇ ਸਾਡੇ ਦੇਸ਼ ਦੇ ਸਰਕਾਰ, ਪ੍ਰਧਾਨ ਮੰਤਰੀ ਜੀ ਨੇ ਜਿਹੜਾ ਆਪਰੇਸ਼ਨ ਸਿੰਦੂਰ ਸ਼ੁਰੂ ਕੀਤਾ ਸੀ, ਉਹ ਤੇ ਉਹਨਾਂ ਵਾਸਤੇ ਕੀਤਾ ਸੀ। ਉਹਨਾਂ ਦੇ ਟਿਕਾਣਿਆਂ ਦੇ ਉੱਤੇ ਹਮਲਾ ਕੀਤਾ, ਜਿੱਥੇ ਇਹਨਾਂ ਨੂੰ ਪਨਾਹ ਦਿੱਤੀ ਜਾਂਦੀ, ਜਿੱਥੇ ਅੱਤਵਾਦੀ ਨੂੰ ਟ੍ਰੇਨਿੰਗ ਦਿੱਤੀ ਜਾਂਦੀ। ਤੇ ਪਾਕਿਸਤਾਨ ਨੂੰ ਪਤਾ ਨਹੀਂ ਕਿਉਂ ਮਿਰਚਾਂ ਲੱਗੀਆਂ, ਉਹ ਕਿਉਂਕਿ ਉਹਨਾਂ ਦਾ ਸਾਥ ਦੇ ਰਿਹਾ ਤੇ ਉਹਨਾਂ ਨੇ ਸਾਡੇ ਨਾਲ ਸ਼ਰੇਆਮ ਆਹਮੋ ਸਾਹਮਣੇ ਹੋ ਕੇ ਜੰਗ ਦਾ ਐਲਾਨ ਕਰਤਾ ਤੇ ਫਿਰ ਹੱਥ ਵੀ ਜੋੜ ਦਿੱਤੇ ਲਾਸਟ ਦੇ ਵਿੱਚ। ਤਿੰਨਾਂ ਦਿਨਾਂ 'ਚ ਉਹਨੂੰ ਪਤਾ ਲੱਗ ਗਿਆ ਕਿ ਭਾਰਤ ਦੀ ਤਾਕਤ ਕਿੰਨੀ ਆ, ਭਾਰਤ ਦੀ ਏਕਤਾ ਕਿੰਨੀ ਆ। ਭਾਰਤ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ ਜਦੋਂ ਇਹੋ ਜਿਹੀ ਗੱਲ ਹੋ ਜਾਂਦੀ ਹੈ ਤੇ ਇੱਕ ਹੋ ਜਾਂਦੇ ਆ। ਜਿੰਨੇ ਡਰੋਨਾਂ ਨਾਲ ਹਮਲੇ ਕੀਤੇ, ਸਾਰੇ ਉਹਨਾਂ ਨੇ ਜ਼ੀਰੋ ਕਰਕੇ ਰੱਖ ਦਿੱਤੇ ਉਹਨਾਂ ਦੇ। ਕੋਈ ਉਹਨਾਂ ਦਾ ਅਸਤਰ ਨਹੀਂ ਚੱਲਿਆ, ਅਸਤਰ ਸ਼ਸਤਰ ਸਭ ਕੁਝ ਚਲਾ ਕੇ ਦੇਖ ਲਿਆ, ਨਹੀਂ ਚੱਲਿਆ। ਪਰ ਇਸ ਨੇ ਉਹਦੀ ਮਦਦ ਕੀਤੀ, ਇਹਨੂੰ ਸਬਕ ਸਿਖਾਉਣਾ ਬਣਦਾ ਸੀ। ਭਾਰਤ ਦੀ ਸਰਕਾਰ ਨੇ ਇਹਨਾਂ ਨੂੰ ਸਬਕ ਸਿਖਾਇਆ, ਸਾਡੇ ਦੇਸ਼ ਦੇ ਲੋਕਾਂ ਨੇ, ਵਪਾਰੀਆਂ ਨੇ ਜਿਹੜਾ ਇਹਨਾਂ ਨੂੰ ਸਬਕ ਸਿਖਾਇਆ, ਬਹੁਤ ਵਧੀਆ ਗੱਲ ਆ। ਮੈਂ ਸਲੂਟ ਕਰਦਾ ਇਹੋ ਜਿਹੇ ਜਜ਼ਬੇ ਨੂੰ। ਇੱਦਾਂ ਹੀ ਜਜ਼ਬੇ ਬਣਾਈ ਰੱਖਿਓ, ਤਾਂ ਹੀ ਸਾਡੇ ਦੇਸ਼ ਦੀ ਤਰੱਕੀ, ਏਕਤਾ ਔਰ ਤਾਕਤ ਦਾ ਸਬੂਤ ਪੂਰੇ ਵਰਲਡ 'ਚ ਹੋਏਗਾ। ਉਹ ਦਿਨ ਦੂਰ ਨਹੀਂ ਜਦੋਂ ਸਾਡਾ ਦੇਸ਼ ਵੀ ਨੰਬਰ 1 ਤੇ ਰਹੇਗਾ, ਕਿਉਂਕਿ ਹੁਣ ਵੀ ਸਾਡਾ ਦੇਸ਼ ਪਹਿਲਾਂ ਨਾਲੋਂ ਹੁਣ ਤੇ ਸਾਡੇ ਦੇਸ਼ ਦਾ ਨਾਂ ਵਰਲਡ ਦੇ ਵਿੱਚ ਅਮਰੀਕਾ ਵਰਗੇ ਦੇਸ਼ ਵੱਡੇ ਵੱਡੇ ਉਹਨੂੰ ਮੰਨਦੇ ਨੇ ਕਿ ਵਾਕਈ ਭਾਰਤ ਦੇਸ਼ ਹੈਗਾ। ਇਸੇ ਤਰ੍ਹਾਂ ਏਕਤਾ ਬਣਾਈ ਰੱਖਿਓ। ਮੇਰੇ ਵਿਚਾਰ ਕਿੱਦਾਂ ਦੇ ਲੱਗੇ, ਕਮੈਂਟ ਬਾਕਸ ਦੇ ਵਿੱਚ ਲਿਖਣਾ, ਤਾਂ ਜੋ ਮੈਂ ਅੱਗੇ ਵੀ ਇਸ ਤਰ੍ਹਾਂ ਦੀ ਵੀਡੀਓ ਲੈ ਕੇ ਆਵਾਂ। ਮੈਨੂੰ ਇਜਾਜ਼ਤ ਦਿਓ, ਫਿਰ ਕਿਸੇ ਨਵੀਂ ਵੀਡੀਓ ਤੇ ਮਿਲਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।